ਹਾਂਜੀ ਦੋਸਤੋ, ਕੀ ਹਾਲ ਚਾਲ ਨੇ? ਉਮੀਦ ਕਰਦੇ ਹਾਂ ਵਾਹਿਗੁਰੂ ਦੀ ਕਿਰਪਾ ਨਾਲ ਸਾਰੇ ਠੀਕ ਠਾਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਗੱਲ ਕਰਦੇ ਹਾਂ ਪੰਜਾਬ ਹਰਿਆਣੇ ਵਿੱਚ ਹੋਣ ਵਾਲੇ ਵੱਡੇ kabaddi ਕੱਪਾਂ ਦੀ। ਕਰੋ ਨੋਟ ਫਿਰ ਅੱਜ ਦੇ ਹੋਣ ਵਾਲੇ ਵੱਡੇ kabaddi ਕੱਪ। ਅੱਜ ਪਿੰਡ ਢੰਡਵਾੜ ਵਿਖੇ ਵੱਡਾ kabaddi ਕੱਪ ਕਰਵਾਇਆ ਜਾ ਰਿਹਾ ਹੈ, ਜਿੱਥੇ kabaddi ਓਪਨ ਦੇ ਨਾਲ 75 ਕਿੱਲੋ ਦੀਆਂ ਸੱਦੀਆਂ ਹੋਈਆਂ ਚਾਰ ਟੀਮਾਂ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 21,000 ਰੁਪਈਆ ਅਤੇ ਦੂਜਾ ਇਨਾਮ 15,000 ਰੁਪਈਆ ਹੈ। kabaddi ਓਪਨ ਦੇ ਸੱਦੀਆਂ ਹੋਈਆਂ ਛੇ ਟੀਮਾਂ ਦੇ ਮੁਕਾਬਲੇ ਕਰਵਾਏ ਜਾਣਗੇ, ਜਿਸ ਦਾ ਪਹਿਲਾ ਇਨਾਮ 71,000 ਰੁਪਈਆ ਅਤੇ ਦੂਜਾ ਇਨਾਮ 61,000 ਰੁਪਈਆ ਹੈ। ਓਪਨ ਦੇ kabaddi ਮੈਚਾਂ ਦੇ ਬੈਸਟ ਰੇਡਰ ਅਤੇ ਬੈਸਟ ਜਾਫੀ ਨੂੰ ਮੋਟਰਸਾਈਕਲ ਦਿੱਤਾ ਜਾਵੇਗਾ। ਅਗਲਾ ਵੱਡਾ kabaddi ਕੱਪ ਵਲਟੋਹਾ, ਜ਼ਿਲ੍ਹਾ ਤਰਨਤਾਰਨ ਵਿਖੇ ਕਰਵਾਇਆ ਜਾ ਰਿਹਾ ਹੈ, ਜਿੱਥੇ kabaddi ਦੀਆਂ ਚਾਰ ਕਲੱਬਾਂ ਦੇ ਮੁਕਾਬਲੇ ਹੋਣਗੇ। ਬਾਬਾ ਸਾਮਦਾਸ ਜੀ kabaddi ਕਲੱਬ ਵਲਟੋਹਾ ਪਲੱਸ ਭਾਈ ਲੱਧੂ, ਮਾਝਾ kabaddi ਕਲੱਬ ਘਰਿਆਲਾ, ਬਾਬਾ ਭੁਜਾਣਾ ਸਾਹਿਬ ਜੀ kabaddi ਕਲੱਬ ਧਾਰੀਵਾਲ, ਬਾਬਾ ਦਇਆ ਸਿੰਘ ਜੀ kabaddi ਕਲੱਬ ਸੁਰ ਸਿੰਘ ਪਲੱਸ ਬੈਂਕਾ। ਇਸ ਦਾ ਪਹਿਲਾ ਇਨਾਮ 91,000 ਰੁਪਈਆ, ਦੂਜਾ ਇਨਾਮ 81,000 ਰੁਪਈਆ ਹੈ ਅਤੇ ਬੈਸਟ ਰੇਡਰ ਤੇ ਜਾਫੀ ਨੂੰ 21-21 ਹਜ਼ਾਰ ਰੁਪਈਏ ਨਾਲ ਸਨਮਾਨਿਤ ਕੀਤਾ ਜਾਵੇਗਾ। ਕੱਲ੍ਹ ਨੂੰ ਇੱਥੇ ਲੜਕੀਆਂ ਦਾ ਸ਼ੋਅ ਮੈਚ ਹੋਵੇਗਾ, 40 ਸਾਲਾਂ ਗੱਭਰੂਆਂ ਦੇ ਮੈਚ ਹੋਣਗੇ ਅਤੇ ਛੋਟੇ ਬੱਚਿਆਂ ਦੇ ਐਕਸ਼ਨਾਂ ਵਾਲੇ ਮੈਚ ਵੀ ਕਰਵਾਏ ਜਾਣਗੇ ਪਿੰਡ ਵਲਟੋਹਾ, ਜ਼ਿਲ੍ਹਾ ਤਰਨਤਾਰਨ ਵਿਖੇ। ਇਸ ਦਾ ਲਾਈਵ punjablive1.com ਜ਼ਰੀਏ ਦੇਖਿਆ ਜਾ ਸਕਦਾ ਹੈ। ਅਗਲਾ ਵੱਡਾ kabaddi ਕੱਪ ਪਿੰਡ ਮੱਸੇਵਾਲ, ਸ੍ਰੀ ਕੀਰਤਪੁਰ ਸਾਹਿਬ ਵਿਖੇ ਕਰਵਾਇਆ ਜਾ ਰਿਹਾ ਹੈ, ਜਿੱਥੇ kabaddi ਲੜਕੇ ਆਲ ਓਪਨ ਨੈਸ਼ਨਲ ਸਟਾਈਲ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 51,000 ਰੁਪਈਆ, ਦੂਜਾ ਇਨਾਮ 31,000 ਰੁਪਈਆ। ਲੜਕੀਆਂ ਦੇ ਆਲ ਓਪਨ ਪਹਿਲਾ ਇਨਾਮ 11,000 ਰੁਪਈਆ, ਦੂਜਾ ਇਨਾਮ 8100 ਰੁਪਈਆ ਹੈ। ਪਿੰਡ ਮੱਸੇਵਾਲ, ਸ੍ਰੀ ਕੀਰਤਪੁਰ ਸਾਹਿਬ। ਅਗਲਾ kabaddi ਕੱਪ ਪਿੰਡ ਵਿਰਕ ਕਲਾਂ, ਜ਼ਿਲ੍ਹਾ ਬਠਿੰਡਾ ਵਿਖੇ ਕਰਵਾਇਆ ਜਾ ਰਿਹਾ ਹੈ, ਜਿੱਥੇ ਲੜਕੀਆਂ 48 ਕਿੱਲੋ ਨਰੋਲ 20 ਸਾਲ ਤੱਕ ਉਮਰ ਦੇ ਮੈਚ ਕਰਵਾਏ ਜਾਣਗੇ। ਪਹਿਲਾ ਇਨਾਮ 6100 ਪਲੱਸ ਕੱਪ, ਦੂਜਾ ਇਨਾਮ 4100 ਪਲੱਸ ਕੱਪ, ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਲੜਕਿਆਂ ਦੇ 35 ਕਿੱਲੋ ਨਰੋਲ ਦੇ ਮੈਚ ਕਰਵਾਏ ਜਾਣਗੇ, ਜਿਸ ਦਾ ਪਹਿਲਾ ਇਨਾਮ 2100 ਪਲੱਸ ਕੱਪ, ਦੂਜਾ ਇਨਾਮ 1500 ਪਲੱਸ ਕੱਪ, ਬੈਸਟਾਂ ਨੂੰ ਸਰਪ੍ਰਾਈਜ਼ ਦਿੱਤੇ ਜਾਣਗੇ। ਇਸ ਦਾ ਲਾਈਵ ਸਰਬੱਤ ਪੰਜਾਬ ਲਾਈਵ ਜ਼ਰੀਏ ਦੇਖਿਆ ਜਾ ਸਕਦਾ ਹੈ, ਪਿੰਡ ਵਿਰਕ ਕਲਾਂ, ਜ਼ਿਲ੍ਹਾ ਬਠਿੰਡਾ ਵਿਖੇ। ਹਾਂਜੀ ਦੋਸਤੋ, ਕਿਵੇਂ ਲੱਗੀ ਅੱਜ ਦੀ ਆਪਣੀ ਇਹ kabaddi ਕੱਪਾਂ ਦੀ ਜਾਣਕਾਰੀ ਬਾਰੇ ਵੀਡੀਓ, comment ਕਰਕੇ ਜ਼ਰੂਰ ਦੱਸਿਓ। ਆਪਣੇ ਚੈਨਲ ਨੂੰ ਕਰ ਲਿਓ subscribe, ਨਾਲ ਹੀ ਬੈਲ ਆਈਕਨ ਦੇ ਬਟਨ ਜ਼ਰੂਰ ਦੱਬ ਲਿਓ। ਧੰਨਵਾਦ, ਸਤਿ ਸ਼੍ਰੀ ਅਕਾਲ।